ਕੌਨਫੀਡੈਂਸ ਹੋਣ ਦਾ ਮੇਜਰ ਕਾਰਨ ਹੁੰਦਾ ਤੁਹਾਡੀ ਸਕਿਨ ਕਿਹੋ ਜਿਹੀ ਲੱਗ ਰਹੀ ਹੈ। ਜੇਕਰ ਸਾਡੇ ਫੇਸ ਤੇ ਐਕਨੇ ਹੋ ਜਾਣ, ਪਿੰਪਲਸ ਹੋ ਜਾਣ, ਕੀ ਤੁਸੀਂ ਕੌਨਫੀਡੈਂਟ ਫੀਲ ਕਰੋਗੇ?
ਅੱਜ ਦਾ ਜਿਹੜਾ ਸਾਡਾ ਨੁਸਖਾ, ਜਿਹਨੂੰ ਆਪਾਂ ਕਹਿੰਦੇ ਫਿਲਟਰ ਹਟਾਊ ਨੁਸਖਾ, ਤੁਹਾਡੀ ਸਕਿਨ ਟੋਨ ਚਾਹੇ ਡਰਾਈ ਏ, ਚਾਹੇ ਤੁਹਾਡੀ ਆਇਲੀ ਹੈ ਤੇ ਚਾਹੇ ਤੁਹਾਡੀ ਮਿਕਸ ਏ, ਇਹ ਤਿੰਨੇ ਜਿਹੜੀਆਂ ਟੋਨਸ ਨੇ ਇਹਨੂੰ ਸੂਟ ਕਰੇਗਾ।
ਬੰਦੇ ਨੇ ਮੇਕਅਪ ਕੀਤਾ ਹੋਇਆ, ਕੁੜੀ ਨੇ ਮੇਕਅਪ ਕੀਤਾ ਹੋਇਆ, ਮੇਕਅਪ ਕਰ ਲਿਆ, ਜਦ ਉਹ ਸ਼ਾਮੀ ਰਾਤੀ ਜਾ ਕੇ ਆਪਣਾ ਮੇਕਅਪ ਰਿਮੂਵ ਕਰਦੀ, ਉਹ ਦੇਖਦੀ ਹੈ ਕਿ ਉਹਦੀ ਸਕਿਨ ਬਹੁਤ ਜ਼ਿਆਦਾ ਡਲ ਹੋ ਗਈ ਹੈ। ਕੀ ਉਹ ਇਹ ਨੁਸਖਾ ਉਹਨੂੰ ਵੀ ਲਾਈਕ ਠੀਕ ਕਰ ਸਕਦਾ ਹੈ?
ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਕੋਈ ਵੀ ਆਪਣੀ ਸਕਿਨ ਨੂੰ ਕਲੀਨ ਕਰਨਾ ਚਾਹੁੰਦਾ ਪ੍ਰੋਪਰਲੀ, ਚਿਹਰੇ ਦੇ ਉੱਤੋਂ ਦਾਗ ਧੱਬੇ ਹਟਾਉਣਾ ਚਾਹੁੰਦਾ, ਹੁਣ ਦਲੀਏ ਦਾ ਕੀ ਬੈਨੀਫਿਟ ਹੈ? ਇਹ ਤੋਂ ਵਧੀਆ ਸਕਰਬ ਕੋਈ ਨਹੀਂ ਹੈਗਾ। ਸਕਿਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬੈਕਟੀਰੀਆ ਆ ਜਾਂ ਕੁਛ ਵੀ ਹੈ, ਗੰਦਗੀ ਹੈ, ਜਿਹੜੇ ਪੋਰਸ ਨੇ ਜਿਹੜੇ ਖੁੱਲ੍ਹੇ ਹੋਏ ਨੇ, ਉਹਨਾਂ ਨੂੰ ਬੰਦ ਕਰਨ ਦੀ ਹਰ ਚੀਜ਼ ਦੀ ਜਿਹੜੀ ਸਮਰੱਥਾ ਉਹ ਇਹਦੇ ਵਿੱਚ ਹੈਗੀ ਆਲਰੇਡੀ। ਜੇ ਉਹ ਨੁਸਖੇ ਨੂੰ ਪ੍ਰੋਪਰਲੀ ਆਪਾਂ ਯੂਜ਼ ਕਰਾਂਗੇ ਤੇ ਸਾਡੀ ਜਿਹੜੀ ਮੁਸ਼ਕਲ ਦਾ ਹੱਲ ਹੈ ਘਰ 'ਚ ਬੈਠੇ ਆਪਣੀ ਕਿਚਨ 'ਚ ਹੀ ਹੋ ਜਾਏਗਾ। ਤੁਸੀਂ ਬਸ ਆਹ ਦਲੀਏ ਨੂੰ ਕੁੱਟ ਕੇ ਇੱਦਾਂ ਦਾ ਕਰ ਲੈਣਾ ਜੀ, ਪਾਊਡਰ ਵਰਗਾ ਕਰ ਲੈਣਾ। ਉਹਦੇ ਵਿੱਚ ਇੱਕ ਚਮਚ ਜਿਹੜਾ ਇਹ ਹਨੀ ਦਾ, ਮਤਲਬ ਜਿਹੜਾ ਸ਼ੁੱਧ ਸ਼ਹਿਦ ਏ, ਉਹਦਾ ਆਪਾਂ ਐਡ ਕਰ ਲੈਣਾ ਇੱਦਾਂ ਕਰਕੇ। ਆਹ ਦੇਖੋ, ਇਹ ਆਹ ਹੋ ਗਿਆ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਅਪ ਕਰ ਲੈਣਾ। ਮਿਕਸ ਅਪ ਕਰਕੇ ਨਾ ਜਦੋਂ ਇਹਦੀ ਪੇਸਟ ਟਾਈਪ ਦੀ ਚੀਜ਼ ਬਣ ਜਾਏਗੀ, ਆਹ ਦੇਖੋ। ਜੇ ਤੁਹਾਡੀ ਸਕਿਨ ਟੋਨ ਹੈਗੀ ਨਾ ਆਇਲੀ, ਫਿਰ ਤੁਸੀਂ ਐਡ ਕਰਨੀ ਹੈ ਕਰਡ। ਜੇ ਤੁਹਾਡੀ ਹੈਗੀ ਹੈ ਡਰਾਈ, ਤੇ ਉਹਦੇ ਵਿੱਚ ਤੁਸੀਂ ਪਾਉਣਾ ਦੁੱਧ। ਜਦੋਂ ਵੀ ਤੁਸੀਂ ਇਹਨੂੰ ਯੂਜ਼ ਕਰਨਾ, ਇਹਨੂੰ ਘੱਟੋ ਘੱਟ ਮਿਨੀਮਮ ਦਸ ਮਿੰਟ ਲਾ ਕੇ ਰੱਖਣਾ।
ਇਹਨੂੰ ਆਪਾਂ ਰੋਜ਼ ਵਰਤਣਾ ਹੈ ਕਿ ਹਫਤੇ 'ਚ ਇੱਕ ਜਾਂ ਦੋ ਵਾਰ ਯੂਜ਼ ਕਰਨਾ ਹੈ?
ਨਹੀਂ ਜੀ, ਆਪਾਂ ਇਹਨੂੰ ਰੋਜ਼ ਵਰਤ ਸਕਦੇ ਹਾਂ, ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਤੇ ਜੇ ਇਹਨੂੰ ਆਪਾਂ ਯੂਜ਼ ਕਰਾਂਗੇ, ਤੁਹਾਡੇ ਚਿਹਰੇ ਦੇ ਉੱਤੇ ਗਲੋ ਵੀ ਆਏਗਾ ਤੇ ਤੁਸੀਂ ਆਪ ਕਹੋਗੇ ਵੀ ਨੁਸਖਾ ਵਰਤ ਕੇ ਮਜ਼ਾ ਆ ਗਿਆ।
ਡਾਕਟਰ ਸਾਹਿਬ, ਅੱਜ ਕੱਲ੍ਹ ਮੈਂ ਦੇਖਦੀ ਹਾਂ ਕਿ ਨਾ ਕੋਰੀਅਨ ਸੀਕ੍ਰੇਟ ਬਹੁਤ ਜ਼ਿਆਦਾ ਵਾਇਰਲ ਹੋਇਆ ਪਿਆ ਹੈ ਕਿ ਲੋਕੀ ਕਹਿੰਦੇ ਕਿ ਸਾਨੂੰ ਕੋਰੀਅਨ ਵਰਗੀ ਸਕਿਨ ਚਾਹੀਦੀ ਹੈ, ਕੋਰੀਅਨ ਸਕਿਨ ਕੇਅਰ ਚਾਹੀਦਾ ਹੈ। ਇੰਨੇ ਮਹਿੰਗੇ ਪ੍ਰੋਡਕਟਸ ਜਿਹੜੇ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਦੇ ਮੈਂ ਦੇਖਦੀ ਹਾਂ ਕਿ ਸਿਰਫ ਫੇਸ ਵਾਸ਼ ਹੀ ਆਉਂਦੇ ਨੇ, ਪਰ ਫਰਕ ਕਿਸੇ ਨੂੰ ਪੈਂਦਾ ਤੇ ਕਿਸੇ ਨੂੰ ਨਹੀਂ ਪੈਂਦਾ।
ਉਹਦੇ ਲਈ ਆਪਾਂ ਇੱਕ ਕਰੀਮ ਤਿਆਰ ਕੀਤੀ ਹੈ ਜਿਹੜੀ ਸਾਰੀ ਨੈਚੁਰਲ ਚੀਜ਼ਾਂ ਪਾ ਕੇ ਤਿਆਰ ਕੀਤੀ ਹੈ। ਉਹਦਾ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ, ਨਾ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਪਾਇਆ ਗਿਆ। ਮੈਂ ਉਹ ਆਪ ਤਿਆਰ ਕੀਤੀ ਹੈ। ਉਹ ਕਰੀਮ ਦਾ ਨਾਂ ਹੈ ਸੌਂਦਰੀਆ। ਕਰੀਮ ਆਹ ਹੈ ਜੀ, ਇਹਦੇ ਵਿੱਚ ਇੰਨੀ ਸੋਹਣੀ ਉਹਦੀ ਸਮੈਲ ਹੈ, ਇੰਨਾ ਪਿਆਰਾ ਉਹਦਾ ਜਿਹੜਾ ਕਲਰ ਹੈ, ਸਭ ਕੁਛ ਹੈਗਾ ਜੀ। ਆਹ ਦੇਖੋ, ਚਿਹਰੇ ਦੇ ਅੰਦਰ ਜੋ ਵੀ ਕਮੀਆਂ ਪੇਸ਼ੀਆਂ ਬਿਊਟੀ ਪਾਰਲਰ ਵਾਲਾ ਜਿਹੜਾ ਮੇਕਅਪ ਲਾਉਣ ਨਾਲ ਆ ਜਾਂਦੀਆਂ, ਉਹ ਜਿਹੜੀਆਂ ਕਮੀਆਂ ਪੇਸ਼ੀਆਂ ਉਹਨੇ ਕਰੀਮ ਨੇ ਬਿਲਕੁਲ ਖਤਮ ਕਰ ਦੇਣੀਆਂ।
ਜੇਕਰ ਤੁਸੀਂ ਇਹ ਸੌਂਦਰਿਆ ਕਰੀਮ ਯੂਜ਼ ਕਰਦੇ ਹੋ ਤੇ ਤੁਹਾਨੂੰ ਲੱਖਾਂ ਰੁਪਏ ਜਿਹੜੇ ਤੁਸੀਂ ਹਰ ਮਹੀਨੇ ਕਲੀਨ ਅਪ ਕਰਾਉਣ ਜਾਂਦੇ ਹੋ, ਫੇਸ਼ੀਅਲ ਕਰਾਉਣ ਜਾਂਦੇ ਹੋ ਬਿਊਟੀ ਪਾਰਲਰਸ ਤੇ, ਉਹ ਤੁਹਾਨੂੰ ਜਾਣ ਦੀ ਲੋੜ ਨਹੀਂ ਪੈਣੀ ਹੈ।
ਜਿਹੜੀਆਂ ਲੇਡੀਜ਼ ਪੰਜ ਪੰਜ ਸਾਲ ਤੋਂ, ਦਸ ਦਸ ਸਾਲ ਤੋਂ ਸਕਿਨ ਕੇਅਰ ਸਪੈਸ਼ਲਿਸਟ ਕੋਲ ਆਪਣਾ ਟਰੀਟਮੈਂਟ ਕਰਾ ਰਹੀਆਂ ਸੀ, ਉਹ ਟਰੀਟਮੈਂਟ ਛੱਡ ਕੇ ਉਹਨਾਂ ਨੇ ਜਦੋਂ ਇੱਕ ਵਾਰੀ ਇਹਨੂੰ ਯੂਜ਼ ਕਰ ਲਿਆ, ਉਹ ਕਹਿੰਦੇ ਜੀ ਸਾਨੂੰ ਕਿਸੇ ਟਰੀਟਮੈਂਟ ਦੀ ਕੋਈ ਲੋੜ ਨਹੀਂ। ਆਯੁਰਵੇਦ ਦੇ ਵਿੱਚ ਇੰਨੀ ਸ਼ਕਤੀ ਹੈਗੀ ਹੈ ਕਿ ਕਿਸੇ ਵੀ ਰੋਗ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨੰਦਿਨੀ ਅਰੋੜਾ। ਤੇ ਇੱਕ ਆਪਾਂ ਗੱਲ ਕਰੀਏ, ਜਿਵੇਂ ਮੈਂ ਅੱਜ ਕੈਮਰਾ ਦੇ ਅੱਗੇ ਗੱਲ ਕਰ ਰਹੀ ਹਾਂ, ਮੇਰੇ ਅੰਦਰ ਇਹ ਕੌਨਫੀਡੈਂਸ ਹੈ, ਉਹ ਕੌਨਫੀਡੈਂਸ ਕਿੱਧਰੋਂ ਆਉਂਦਾ ਹੈ? ਕੌਨਫੀਡੈਂਸ ਹੋਣ ਦਾ ਮੇਜਰ ਕਾਰਨ ਹੁੰਦਾ ਤੁਹਾਡੀ ਸਕਿਨ ਕਿਹੋ ਜਿਹੀ ਲੱਗ ਰਹੀ ਹੈ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਆਈਨੇ ਦੇ ਵਿੱਚ ਵੇਖ ਕੇ, ਮਿਰਰ ਦੇ ਵਿੱਚ ਵੇਖ ਕੇ ਕੌਨਫੀਡੈਂਟ ਨਹੀਂ ਫੀਲ ਕਰਦੇ, ਉਦੋਂ ਤੱਕ ਤੁਸੀਂ ਬਾਹਰਲੀ ਦੁਨੀਆ ਨਾਲ ਗੱਲਬਾਤ ਕਰਨ ਲਈ ਕੌਨਫੀਡੈਂਟ ਹੋ ਹੀ ਨਹੀਂ ਪਾਉਂਦੇ। ਤੇ ਮੈਨੂੰ ਲੱਗਦਾ ਸਾਡੀ ਜਿਹੜੀ ਸਕਿਨ ਹੈ, ਭਾਵੇਂ ਉਹ ਸਾਡੀ ਸਕਿਨ ਟੋਨ ਹੋਵੇ, ਜੇਕਰ ਸਾਡੇ ਫੇਸ ਤੇ ਐਕਨੇ ਹੋ ਜਾਣ, ਪਿੰਪਲਸ ਹੋ ਜਾਣ, ਕੀ ਤੁਸੀਂ ਕੌਨਫੀਡੈਂਟ ਫੀਲ ਕਰੋਗੇ? ਇਹਦਾ ਜਵਾਬ ਸਾਰਿਆਂ ਦਾ ਇੱਕੋ ਜਵਾਬ ਹੋਣਾ ਹੈ ਕਿ ਨਹੀਂ, ਅਸੀਂ ਕੌਨਫੀਡੈਂਟ ਨਹੀਂ ਫੀਲ ਕਰਾਂਗੇ। ਤੇ ਆਪਾਂ ਇਸੇ ਮੁੱਦੇ ਤੇ, ਇਸੇ ਟੌਪਿਕ ਤੇ ਅੱਜ ਗੱਲ ਕਰਨ ਵਾਲੇ ਹਾਂ vaid ਹਰਸ਼ਬੀਰ ਜੀ ਨਾਲ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
Haqeeqat TV Punjabi ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭਰਾਵਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਜੀ ਡਾਕਟਰ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਜਿਵੇਂ ਮੈਂ ਹਜੇ ਗੱਲ ਸ਼ੁਰੂ ਹੀ ਕੀਤੀ ਹੈ ਕਿ ਜਿਹੜਾ ਆਪਣਾ ਕੌਨਫੀਡੈਂਸ ਹੈ ਉਹ ਆਪਣੇ ਫੇਸ ਤੋਂ ਆਉਂਦਾ, ਸਾਡੀ ਸਕਿਨ ਤੋਂ ਆਉਂਦਾ ਹੈ, ਪਰ ਕਈ ਵਾਰੀ ਕੀ ਹੁੰਦਾ, ਜਿਹੜੀ ਸਾਡੀ ਸਕਿਨ ਹੈ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਐਕਨੇ ਹੋਣ ਲੱਗ ਜਾਂਦੇ ਹੈ, ਪਿਗਮੈਂਟੇਸ਼ਨ ਯਾਨੀ ਛਾਈਆਂ ਹੋ ਜਾਂਦੀਆਂ ਨੇ। ਕੀ ਮਤਲਬ ਮੇਜਰ ਕਾਰਨ ਅੱਜਕੱਲ੍ਹ ਕੀ ਬਣ ਰਿਹਾ ਇਹਨਾਂ ਇਹਨਾਂ ਮਤਲਬ ਐਕਨੇ ਦਾ, ਪਿਗਮੈਂਟੇਸ਼ਨ ਦਾ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਦਾ ਟ੍ਰੈਂਡ ਚੱਲਦਾ ਪਿਆ। ਹਰ ਇੱਕ ਫੀਮੇਲ ਜਿਹੜੀ ਮਾਡਲ ਹੈ, ਉਹ ਕੋਈ ਨਾ ਕੋਈ ਪ੍ਰੋਡਕਟ ਨੂੰ ਇੰਡੋਰਸ ਕਰ ਰਹੀ ਹੈ। ਅਤੇ ਜਿਹਨੂੰ ਮੇਰੀ ਭੈਣਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਹੀ ਐਕਨੀ ਦੀ ਪ੍ਰੋਬਲਮ ਹੈ ਜਾਂ ਪਿੰਪਲ ਹੈ ਜਾਂ ਕੁਛ ਵੀ ਹੈ, ਜਿਨ੍ਹਾਂ ਦੀ ਸਕਿਨ ਆਲਰੇਡੀ ਡੈਮੇਜ ਹੋ ਚੁੱਕੀ ਹੈ, ਉਹੀ ਉਹ ਪ੍ਰੋਡਕਟ ਨੂੰ ਖਰੀਦਦੇ ਨੇ। ਜਦੋਂ ਉਹ ਪ੍ਰੋਡਕਟ ਨੂੰ ਖਰੀਦਦੇ ਨੇ ਤਾਂ ਉਹਨਾਂ ਨੂੰ ਪ੍ਰੋਡਕਟ ਨੂੰ ਯੂਜ਼ ਕਰਦੇ, ਕਿਉਂਕਿ ਉਹਨਾਂ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਕੈਮੀਕਲ ਹੁੰਦੇ ਨੇ ਜਿਹੜੇ ਕਿ ਉਹ ਚੀਜ਼ ਨੂੰ, ਆਲਰੇਡੀ ਖਰਾਬ ਚੀਜ਼ ਨੂੰ ਹੋਰ ਜ਼ਿਆਦਾ ਖਰਾਬ ਕਰ ਦਿੰਦੇ ਨੇ। ਫਿਰ ਉਹਨੂੰ ਜਦੋਂ ਆਪਾਂ ਕਵਰ ਕਰਨ ਲਈ ਮੇਕਅਪ ਯੂਜ਼ ਕਰਦੇ ਹਾਂ, ਜਿਹੜੇ ਉਹ ਪੋਰਸ ਹੁੰਦੇ ਨੇ, ਉਹ ਪੋਰਸ ਬਿਲਕੁਲ ਬੰਦ ਹੋ ਜਾਂਦੇ ਨੇ, ਜਿਹੜੀ ਕੰਡੀਸ਼ਨ ਹੈ ਉਹ ਵਰਸਟ ਹੋ ਜਾਂਦੀ ਹੈ। ਫਿਰ ਉਹਨਾਂ ਨੂੰ ਡਾਕਟਰ ਕੋਲ ਜਾਣਾ ਪੈਂਦਾ, ਲੰਬੇ ਟਰੀਟਮੈਂਟ ਕਰਾਉਣੇ ਪੈਂਦੇ ਨੇ। ਸੋ ਜਦੋਂ ਤੁਸੀਂ ਕੋਈ ਵੀ ਚੀਜ਼ ਹੈ ਉਹਨੂੰ ਨੇਚਰ ਨਾਲ ਜੋੜੋਗੇ, ਕੁਦਰਤ ਕੋਲ ਇੰਨੀਆਂ ਵਧੀਆ ਵਧੀਆ ਚੀਜ਼ਾਂ ਹੈਗੀਆਂ ਨੇ। ਸਭ ਤੋਂ ਪਹਿਲੀ ਜਿਹੜੀ ਚੀਜ਼ ਚੀਜ਼ ਮੈਂ ਰਿਕਮੈਂਡ ਕਰਾਂਗਾ ਕੁਦਰਤੀ, ਉਹ ਹੈਗੀ ਹੈ ਹਨੀ। ਜਿੰਨੀਆਂ ਵਧੀਆ ਪ੍ਰੋਪਰਟੀਜ਼ ਹਨੀ ਦੇ ਵਿੱਚ ਹੈਗੀਆਂ ਸਕਿਨ ਨੂੰ ਠੀਕ ਕਰਨ ਲਈ, ਉਨੀਆਂ ਐਂਟੀ ਇਨਫਲਾਮੇਸ਼ਨ ਹੈ ਜੀ। ਇਹਨੇ ਸਕਿਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬੈਕਟੀਰੀਆ ਆ ਜਾਂ ਕੁਛ ਵੀ ਹੈ, ਗੰਦਗੀ ਹੈ, ਜਿਹੜੇ ਪੋਰਸ ਨੇ ਜਿਹੜੇ ਖੁੱਲ੍ਹੇ ਹੋਏ ਨੇ, ਉਹਨਾਂ ਨੂੰ ਬੰਦ ਕਰਨ ਦੀ ਹਰ ਚੀਜ਼ ਦੀ ਜਿਹੜੀ ਸਮਰੱਥਾ ਉਹ ਇਹਦੇ ਵਿੱਚ ਹੈਗੀ ਆਲਰੇਡੀ। ਅਤੇ ਆਪਾਂ ਕਲੀਨਿੰਗ ਲਈ ਕੋਈ ਵੀ ਚੀਜ਼ ਯੂਜ਼ ਕਰਦੇ ਹਾਂ, ਜਿਹੜੀਆਂ ਚੀਜ਼ਾਂ ਕਲੀਨਿੰਗ ਲਈ ਮਿਲਕ ਕੋ ਹੈਗੀਆਂ, ਦੁੱਧ ਕੋ ਹੈਗੀਆਂ, ਕੁਦਰਤੀ ਚੀਜ਼ਾਂ, ਉਸ ਤੋਂ ਵਧੀਆ ਚੀਜ਼ਾਂ ਕੋਈ ਹੋਰ ਹੋ ਨਹੀਂ ਸਕਦੀਆਂ। ਸੋ ਇਹਨਾਂ ਚੀਜ਼ਾਂ ਨੂੰ ਜੇ ਆਪਾਂ ਇੱਕ ਸਹੀ ਸਿਸਟਮ ਨਾਲ ਯੂਜ਼ ਕਰਾਂਗੇ, ਸਹੀ ਤਰੀਕੇ ਨਾਲ ਯੂਜ਼ ਕਰਾਂਗੇ, ਅਤੇ ਕਿਉਂਕਿ ਹਰ ਇੱਕ ਚੀਜ਼ ਨੂੰ ਯੂਜ਼ ਕਰਨ ਦਾ ਇੱਕ ਤਰੀਕਾ ਹੁੰਦਾ, ਇੱਕ ਵੇ ਹੁੰਦਾ, ਜੇ ਆਪਾਂ ਉਹਨੂੰ ਕੁਦਰਤੀ ਤਰੀਕੇ ਨੂੰ ਇੱਕ ਕੰਬੀਨੇਸ਼ਨ ਬਣਾ ਕੇ, ਜਿਹਨੂੰ ਅਸੀਂ ਪੰਜਾਬੀ 'ਚ ਨੁਸਖਾ ਕਹਿ ਦਈਦਾ, ਜੇ ਉਹ ਨੁਸਖੇ ਨੂੰ ਪ੍ਰੋਪਰਲੀ ਆਪਾਂ ਯੂਜ਼ ਕਰਾਂਗੇ ਤਾਂ ਸਾਡੀ ਜਿਹੜੀ ਮੁਸ਼ਕਲ ਦਾ ਹੱਲ ਹੈ ਘਰ 'ਚ ਬੈਠੇ ਆਪਣੀ ਕਿਚਨ 'ਚ ਹੀ ਹੋ ਜਾਏਗਾ। ਸਾਨੂੰ ਬਾਜ਼ਾਰ ਜਾਣ ਦੀ ਜਾਂ ਮਹਿੰਗੀਆਂ ਕਰੀਮਾਂ ਲੈਣ ਦੀ ਜਾਂ ਕਿਤੇ ਵੀ ਹੋਰ ਖੱਜਲ ਖਰਾਬ ਹੋਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਸਹੀ ਗੱਲ ਹੈ ਕਿ ਜੇਕਰ ਆਪਾਂ ਨੇਚਰ ਨਾਲ ਜੁੜਾਂਗੇ ਤਾਂ ਉਹ ਸਾਨੂੰ ਜ਼ਿਆਦਾ ਬੈਨੀਫਿਟ ਦਊਗੇ ਐਜ਼ ਕੰਪੇਅਰ ਟੂ ਜੇਕਰ ਆਪਾਂ ਕਰੀਮਾਂ ਦੇ ਵੱਲ ਜਾਵਾਂਗੇ।
ਡਾਕਟਰ ਸਾਹਿਬ, ਅੱਜ ਕੱਲ੍ਹ ਮੈਂ ਦੇਖਦੀ ਹਾਂ ਕਿ ਨਾ ਕੋਰੀਅਨ ਸੀਕ੍ਰੇਟ ਬਹੁਤ ਜ਼ਿਆਦਾ ਵਾਇਰਲ ਹੋਇਆ ਪਿਆ ਹੈ ਕਿ ਲੋਕੀ ਕਹਿੰਦੇ ਕਿ ਸਾਨੂੰ ਕੋਰੀਅਨ ਵਰਗੀ ਸਕਿਨ ਚਾਹੀਦੀ ਹੈ, ਕੋਰੀਅਨ ਸਕਿਨ ਕੇਅਰ ਚਾਹੀਦਾ ਹੈ। ਲੋਕੀ ਪਤਾ ਨਹੀਂ ਕੀ ਕੀ ਲਾ ਰਿਹਾ ਕੋਰੀਅਨ ਸਕਿਨ ਕੇਅਰ ਦੇ ਨਾਮ ਤੇ, ਤੇ ਇੰਨੇ ਮਹਿੰਗੇ ਪ੍ਰੋਡਕਟਸ ਜਿਹੜੇ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਦੇ ਮੈਂ ਦੇਖਦੀ ਹਾਂ ਕਿ ਸਿਰਫ ਫੇਸ ਵਾਸ਼ ਹੀ ਆਉਂਦੇ ਨੇ, ਪਰ ਫਰਕ ਕਿਸੇ ਨੂੰ ਪੈਂਦਾ ਤੇ ਕਿਸੇ ਨੂੰ ਨਹੀਂ ਪੈਂਦਾ। ਇਹ ਇਹ ਕਿ ਮਤਲਬ ਕਿਸ ਕਾਰਨ ਨਾਲ ਹੋ ਰਹੀਆਂ ਨੇ ਇਹ ਚੀਜ਼ਾਂ?
ਦੇਖੋ ਜੀ, ਕੋਰੀਅਨ ਸਕਿਨ ਬਾਰੇ ਮੈਂ ਵੀ ਬੜੀ ਰਿਸਰਚ ਕੀਤੀ ਹੈ। ਕੋਰੀਅਨ ਸਕਿਨ ਜਿਹੜੀ ਹੈ ਉਹ ਇੱਕ ਸਿਰਫ ਉਹ ਕਹਿੰਦੇ ਨਾ ਵੀ ਪੰਜਾਬੀ 'ਚ ਕਹਿ ਦਈਦਾ ਵੀ ਸਬਜ਼ ਬਾਗ, ਸਬਜ਼ ਬਾਗ ਹੈ। ਉਹ ਦਿਖਾਉਂਦੇ ਨੇ ਪੋਸਟਰ 'ਤੇ ਕੁੜੀ ਜਿਹੜੀ ਉਹ ਪਹਿਲਾਂ ਹੀ ਬਹੁਤ ਸੋਹਣੀ ਹੈ। ਉਹ ਕਿਉਂ ਤੁਸੀਂ ਉਸ ਚੱਕਰ 'ਚ ਪੈਂਦੇ ਪਏ ਹੋ? ਤੁਹਾਡੇ ਕੋਲ ਇੰਡੀਆ ਦੇ ਵਿੱਚ ਉੱਦਾਂ ਦਾ ਟੈਂਪਰੇਚਰ ਨਹੀਂ ਹੈਗਾ, ਪਹਿਲੀ ਗੱਲ। ਫਿਰ ਤੁਹਾਡਾ ਖਾਣ ਪੀਣ ਉੱਦਾਂ ਦਾ ਨਹੀਂ ਹੈਗਾ। ਤੀਜੀ ਅਤੇ ਮੇਨ ਚੀਜ਼, ਉਹ ਇੰਨਾ ਜ਼ਿਆਦਾ ਵਰਜਿਸ਼ ਕਰਦੀਆਂ ਨੇ ਲੜਕੀਆਂ ਜਿਹੜੀਆਂ ਮਾਡਲ ਨੇ, ਇੰਨੀ ਜ਼ਿਆਦਾ ਸਕਿਨ ਦੀ ਮਿਹਨਤ ਕਰਦੀਆਂ, ਇੰਨਾ ਜ਼ਿਆਦਾ ਉਹਨਾਂ ਦਾ ਜਿਹੜਾ ਵਰਕਆਊਟ ਜਿਹੜਾ ਸ਼ਡਿਊਲ ਹੁੰਦਾ ਬਹੁਤ ਜ਼ਿਆਦਾ ਵਧੀਆ ਹੁੰਦਾ ਉਹਨਾਂ ਦਾ। ਸਾਰੀਆਂ ਚੀਜ਼ਾਂ ਹੁਣ ਤੁਸੀਂ ਇੱਥੇ ਦਾ ਇੰਡੀਆ ਦਾ ਦੇਖੋ, ਹਰ ਚੀਜ਼ ਜਦੋਂ ਅਸੀਂ ਖਾਂਦੇ ਹਾਂ ਉਹ ਸਾਰੀਆਂ ਬੋਇਲ ਵੈਜੀਟੇਬਲ ਯੂਜ਼ ਕਰਦੇ ਨੇ, ਠੀਕ ਹੈ। ਉਹਨਾਂ ਨੇ ਬੋਇਲ ਵੈਜੀਟੇਬਲ ਤੋਂ ਇਲਾਵਾ ਕੋਈ ਚੀਜ਼ ਖਾਣੀ ਨਹੀਂ। ਇੱਥੇ ਆਪਾਂ ਕੋਈ ਵੀ ਚੀਜ਼ ਖਾਣੀ ਹੋਏ, ਰੇਹੜੀ ਵਾਲੇ ਨੂੰ ਕਹਿ ਦਈਦਾ ਪਿੱਛੋਂ ਆਵਾਜ਼ ਮਾਰ ਕੇ ਵੀ ਡਬਲ ਤੜਕਾ ਕਰ ਦੇਈਂ। ਜਦੋਂ ਆਪਾਂ ਡਬਲ ਤੜਕੇ ਵਾਲੀਆਂ ਚੀਜ਼ਾਂ ਖਾਣੀਆਂ ਨੇ ਤਾਂ ਸਾਡੀ ਸਕਿਨ ਕਿੱਦਾਂ ਗਲੋ ਕਰੇਗੀ? ਨਹੀਂ ਕਰ ਸਕਦੀ। ਦੂਜੇ ਨੰਬਰ 'ਤੇ ਹੁਣ ਯੂਪੀ ਦਾ ਟੈਂਪਰੇਚਰ ਦੇਖ ਲਓ, ਪੰਜਾਬ ਦਾ ਟੈਂਪਰੇਚਰ ਦੇਖ ਲਓ, ਹਰਿਆਣੇ ਦਾ ਟੈਂਪਰੇਚਰ ਦੇਖ ਲਓ, ਇਹਨਾਂ ਤੁਸੀਂ ਸੰਤਾਲੀ ਸੰਤਾਲੀ ਡਿਗਰੀ ਤੱਕ ਟੈਂਪਰੇਚਰ ਚੱਲ ਜਾਂਦਾ। ਵੀ ਇਹ ਚੀਜ਼ਾਂ ਪੋਸੀਬਲ ਕਿੱਦਾਂ ਨੇ ਵੀ ਸੰਤਾਲੀ ਡਿਗਰੀ ਟੈਂਪਰੇਚਰ ਦੇ ਉੱਤੇ ਤੁਸੀਂ ਉੱਦਾਂ ਦੀ ਸਕਿਨ ਲੈ ਆਓਗੇ? ਨਹੀਂ ਆ ਸਕਦੀ। ਜੇ ਤੁਸੀਂ ਚੌਵੀ ਘੰਟੇ ਵੀ ਏ ਸੀ 'ਚ ਰਹੋਗੇ ਤਾਂ ਵੀ ਨਹੀਂ ਆ ਸਕਦੀ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਥੋੜ੍ਹਾ ਜਿਹਾ ਬਚੋ। ਇਹ ਜਿਹੜੀਆਂ ਚੀਜ਼ਾਂ ਨੇ ਆਪਣੀਆਂ, ਉਹਨਾਂ ਨੇ ਆਪਣਾ ਪ੍ਰੋਡਕਟ ਵੇਚਣ ਲਈ ਇੱਕ ਸਿਰਫ ਮਾਰਕੀਟਿੰਗ ਗਿਮਿਕ ਹੈ, ਇਹ ਇੱਕ ਤੁਹਾਨੂੰ ਛਲਾਵਾ ਹੈ। ਜਿੱਦਾਂ ਤੁਹਾਡੀ ਸਕਿਨ ਟੋਨ ਮੈਂ ਕਹਿੰਦਾ ਕਿਸੇ ਵੀ ਰੰਗ ਦੀ ਹੋਏ, ਚਾਹੇ ਤੁਹਾਡਾ ਜਿਹੜਾ ਕੰਪਲੈਕਸ਼ਨ ਹੈ ਉਹ ਫੇਅਰ ਹੈ, ਚਾਹੇ ਉਹ ਫੇਅਰ ਨਹੀਂ ਵੀ ਹੈਗਾ, ਜੇ ਤੁਹਾਡੇ ਚਿਹਰੇ ਦੇ ਉੱਤੇ ਗਲੋ ਹੋਏਗਾ, ਤੁਹਾਡੀ ਜਿਹੜੀ ਸਕਿਨ ਟੋਨ ਹੈ ਉਹ ਈਵਨ ਹੋਏਗੀ, ਇੱਕੋ ਰੰਗ ਦੀ ਹੋਏਗੀ, ਅਤੇ ਤੁਹਾਡੀ ਵੈਸੇ ਹੀ ਫੱਬਤ ਬਹੁਤ ਹੋ ਜਾਏਗੀ।
ਜੀ, ਬਿਲਕੁਲ ਸਹੀ ਗੱਲ ਹੈ। ਤੇ ਡਾਕਟਰ ਸਾਹਿਬ, ਅੱਜ ਕੱਲ੍ਹ ਮੈਂ ਦੇਖਦੀ ਹਾਂ ਲੋਕਾਂ ਨੂੰ ਨਾ ਪਤਾ ਹੀ ਨਹੀਂ ਹੁੰਦਾ ਉਹਨਾਂ ਦੀ ਸਕਿਨ ਕਿਹੋ ਜਿਹੀ ਹੈ। ਮੈਂ ਸੁਣਿਆ ਬਹੁਤ ਤਰ੍ਹਾਂ ਦੀ ਸਕਿਨਸ ਹੁੰਦੀਆਂ ਨੇ, ਕਿਸੇ ਦੀ ਡਰਾਈ ਹੋ ਗਈ, ਕਿਸੇ ਦੀ ਆਇਲੀ ਹੋ ਗਈ। ਤੇ ਜੇਕਰ ਕਿਸੇ ਨੇ ਪਤਾ ਲਗਾਉਣਾ ਹੋਵੇ, ਕਿਉਂਕਿ ਕਈ ਵਾਰੀ ਕੀ ਹੁੰਦਾ ਅਸੀਂ ਪਹਿਲਾਂ ਦੇਖਦੇ ਨਹੀਂ ਹਾਂ ਸਾਡੀ ਸਕਿਨ ਕਿਹੋ ਜਿਹੀ ਹੈ, ਸਾਡੀ ਟਾਈਪ ਕਿਹੋ ਜਿਹੀ ਹੈ, ਤੇ ਅਸੀਂ ਪ੍ਰੋਡਕਟ ਲੈ ਆਉਂਦੇ ਹਾਂ, ਆਪਾਂ ਯੂਜ਼ ਕਰ ਲੈਂਦੇ ਹਾਂ, ਤੇ ਕਈ ਵਾਰੀ ਸਾਨੂੰ ਪਤਾ ਵੀ ਨਹੀਂ ਹੁੰਦਾ ਤੇ ਉਹ ਸਾਨੂੰ ਖਰਾਬ ਕਰ ਜਾਂਦੀ ਹੈ। ਜੇਕਰ ਸਾਡੇ ਦਰਸ਼ਕਾਂ 'ਚ ਕਿਸੇ ਨੂੰ ਪਤਾ ਕਰਨਾ ਹੋਵੇ ਕਿ ਉਹਨਾਂ ਦੀ ਸਕਿਨ ਟਾਈਪ ਕੀ ਹੈ, ਉਹ ਕਿੱਦਾਂ ਪਤਾ ਕਰ ਸਕਦੇ ਹੈ?
ਵੈਸੇ ਤਾਂ ਨੰਦਨੀ ਜੀ, ਇਹ ਜਿਹੜੀ ਚੀਜ਼ ਹੈ ਨਾ, ਇਹ ਹਰ ਇੱਕ ਲੇਡੀ ਨੂੰ ਆਪਣੀ ਸਕਿਨ ਟੋਨ ਦਾ ਪਤਾ ਹੀ ਹੁੰਦਾ, ਹਰ ਇੱਕ ਬੀਬੀ ਨੂੰ, ਹਰ ਇੱਕ ਮੇਰੀ ਭੈਣ ਨੂੰ ਆਪਣੀ ਸਕਿਨ ਟੋਨ ਦਾ ਪਤਾ ਹੁੰਦਾ। ਫਿਰ ਵੀ ਅਸੀਂ ਇੱਕ ਜਨਰਲ ਜਾਣਕਾਰੀ ਲਈ ਦੱਸ ਦਿੰਦੇ ਹਾਂ ਵੀ ਜਦੋਂ ਵੀ ਤੁਹਾਡੀ ਸਕਿਨ ਟੋਨ, ਜਿੱਦਾਂ ਮੰਨ ਲਓ ਜੇ ਸਰਦੀਆਂ ਦੇ ਵਿੱਚ ਤੁਹਾਨੂੰ ਬਾਰ-ਬਾਰ ਮੋਇਸਚਰਾਈਜ਼ਰ ਲਾਉਣ ਦੀ ਲੋੜ ਪੈਂਦੀ ਹੈ, ਤੁਹਾਡੇ ਚਿਹਰੇ ਦੇ ਉੱਤੋਂ ਜਿੱਦਾਂ ਵੱਖਰੀ ਜਿਹੀ ਚਿੱਟੇ ਰੰਗ ਦੀ ਪਰਤ ਜਿਹੀ ਲੱਥਣੀ ਸ਼ੁਰੂ ਹੋ ਜਾਂਦੀ ਹੈ, ਸਮਝੋ ਵੀ ਤੁਹਾਡੀ ਸਕਿਨ ਟੋਨ ਜਿਹੜੀ ਉਹ ਬਿਲਕੁਲ ਡਰਾਈ ਹੈਗੀ ਹੈ। ਜੇ ਤੁਹਾਨੂੰ ਸਰਦੀਆਂ ਦੇ ਵਿੱਚ ਮੋਇਸਚਰਾਈਜ਼ਰ ਲਾਉਣ ਦੀ ਲੋੜ ਬਿਲਕੁਲ ਨਹੀਂ ਪੈਂਦੀ, ਤੁਸੀਂ ਹੱਥ ਲਾਉਂਦੇ ਹੋ ਤੁਹਾਨੂੰ ਆਇਲ ਜਿਹਾ ਫੀਲ ਹੁੰਦਾ, ਤਾਂ ਸਮਝ ਲਓ ਵੀ ਤੁਹਾਡੀ ਸਕਿਨ ਟੋਨ ਓਇਲੀ ਹੈ। ਇੱਕ ਮਿਕਸ ਹੁੰਦੀ ਹੈ ਦੋਨਾਂ ਦੀ, ਉਹ ਆਹ ਚੀਜ਼ ਹੁੰਦੀ ਹੈ ਇੰਨੀ ਇੰਨੀ, ਤੁਸੀਂ ਇੱਥੇ ਇੱਦਾਂ ਹੱਥ ਲਾ ਕੇ ਦੇਖੋਗੇ ਤਾਂ ਤੁਹਾਨੂੰ ਐਂ ਲੱਗੇਗਾ ਵੀ ਬਿਲਕੁਲ ਮੇਰੀ ਸਹੀ ਹੈ। ਆਹ ਗੱਲ੍ਹਾਂ 'ਤੇ ਦੇਖੋਗੇ ਹੱਥ ਲਾ ਕੇ ਤਾਂ ਤੁਹਾਨੂੰ ਡਰਾਈ ਲੱਗੂਗੀਆਂ।
ਇਹਨੂੰ ਆਪਾਂ ਕਹਿੰਦੇ ਮਿਕਸ ਟੋਨ। ਮਿਕਸ ਟੋਨ ਨਾ ਉਹ ਆਇਲੀ ਹੈ ਤੇ ਨਾ ਉਹ ਡਰਾਈ ਹੈ। ਟੋਟਲ ਤਿੰਨ ਟਾਈਪ ਦੀ ਹੁੰਦੀ ਹੈ, ਤਿੰਨੇ ਟਾਈਪ ਦੀਆਂ ਮੈਂ ਤੁਹਾਨੂੰ ਦੱਸਦੀ ਹਾਂ। ਤੇ ਅੱਜ ਦਾ ਜਿਹੜਾ ਸਾਡਾ ਨੁਸਖਾ, ਜਿਹਨੂੰ ਆਪਾਂ ਕਹਿੰਦੇ ਫਿਲਟਰ ਹਟਾਓ ਨੁਸਖਾ, ਫਿਲਟਰ ਹਟਾਓ ਨੁਸਖਾ ਇਸੇ ਚੀਜ਼ ਦੇ ਉੱਤੇ ਹੀ ਹੈ ਵੀ ਤੁਹਾਡੀ ਸਕਿਨ ਟੋਨ ਚਾਹੇ ਡਰਾਈ ਹੈ, ਚਾਹੇ ਤੁਹਾਡੀ ਆਇਲੀ ਹੈ ਤੇ ਚਾਹੇ ਤੁਹਾਡੀ ਮਿਕਸ ਹੈ, ਇਹ ਤਿੰਨੇ ਜਿਹੜੀਆਂ ਟੋਨਸ ਨੇ ਇਹਨੂੰ ਸੂਟ ਕਰੇਗਾ। ਤੇ ਇਹ ਤੁਹਾਨੂੰ ਬਿਲਕੁਲ ਘਰੇਲੂ ਆਈਟਮਾਂ ਜਿਹੜੀਆਂ ਘਰ 'ਚ ਤੁਹਾਡੀ ਕਿਚਨ 'ਚ ਆਲਰੇਡੀ ਪਈ ਹੈ। ਹੁਣ ਹਰ ਇੱਕ ਘਰ ਦੇ ਵਿੱਚ ਓਟਸ ਪਏ, ਓਟਸ ਮੀਨਸ ਦਲੀਆ ਪਿਆ। ਹੁਣ ਦਲੀਏ ਦਾ ਕੀ ਬੈਨੀਫਿਟ ਹੈ? ਇਹ ਤੋਂ ਵਧੀਆ ਸਕਰਬ ਕੋਈ ਨਹੀਂ ਹੈਗਾ। ਸਕਰਬ ਕੀ ਹੈ? ਮਤਲਬ ਜਿੱਦਾਂ ਤੁਸੀਂ ਜਾ ਕੇ ਬਿਊਟੀ ਪਾਰਲਰ ਤੋਂ ਸਕਰਬ ਕਰਾ ਕੇ ਆਉਂਦੇ ਹੋ, ਫੇਸ਼ੀਅਲ ਕਰਾ ਕੇ ਆਉਂਦੇ ਹੋ, ਬਲੀਚ ਕਰਾ ਕੇ ਆਉਂਦੇ ਹੋ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਕੋਈ ਵੀ ਆਪਣੀ ਸਕਿਨ ਨੂੰ ਕਲੀਨ ਕਰਨਾ ਚਾਹੁੰਦਾ ਪ੍ਰੋਪਰਲੀ, ਚਿਹਰੇ ਦੇ ਉੱਤੋਂ ਦਾਗ ਧੱਬੇ ਹਟਾਉਣਾ ਚਾਹੁੰਦਾ, ਤੇ ਮੇਰੀ ਇਹ ਅਪੀਲ ਹੈ ਤੁਸੀਂ ਇਹ ਕੁਦਰਤ ਦੇ ਨਾਲ ਜੇ ਜੁੜੋਗੇ ਤੇ ਤੁਹਾਨੂੰ ਫਾਇਦਾ ਤਾਂ ਹੋਏਗਾ ਹੀ ਹੋਏਗਾ, ਪਲੱਸ ਤੁਹਾਨੂੰ ਮਹਿੰਗੇ ਜਿਹੜੇ ਕੋਈ ਵੀ ਸਪਲੀਮੈਂਟ ਨੇ ਜਾਂ ਖਾਣ ਵਾਲੀਆਂ ਚੀਜ਼ਾਂ ਨੇ ਜਾਂ ਲਾਉਣ ਵਾਲੀਆਂ ਚੀਜ਼ਾਂ ਨੇ, ਉਹਨਾਂ ਦੀ ਲੋੜ ਨਹੀਂ ਪਏਗੀ ਕਦੀ ਵੀ। ਤੁਸੀਂ ਬਸ ਆਹ ਦਲੀਏ ਨੂੰ ਕੁੱਟ ਕੇ ਇੱਦਾਂ ਦਾ ਕਰ ਲੈਣਾ ਜੀ, ਪਾਊਡਰ ਵਰਗਾ ਕਰ ਲੈਣਾ।
ਜੀ, ਇੱਕ ਵਾਰ ਦਿਖਾਇਓ।
ਘਰੇ ਆਪਣੇ ਕੋਲ ਮਿਕਸੀ ਮਿਕਸਰ ਗ੍ਰਾਈਂਡਰ ਵੀ ਹੁੰਦਾ ਜਾਂ ਤੁਹਾਡੇ ਕੋਲ ਖਰਲ ਹੋਏਗੀ, ਉਹਨੂੰ ਇੱਕ ਚਮਚਾ ਦਲੀਆ ਲੈ ਕੇ ਅਤੇ ਉਹਨੂੰ ਚੰਗੀ ਤਰ੍ਹਾਂ ਪੀਸ ਲੈਣਾ।
ਹੂੰ ਜੀ,
ਪੀਸ ਕੇ ਜਦੋਂ ਇੱਦਾਂ ਦਾ ਪਾਊਡਰ ਟਾਈਪ ਜਿਹਾ ਬਣ ਗਿਆ, ਉਹਦੇ ਵਿੱਚ ਇੱਕ ਚਮਚ ਜਿਹੜਾ ਇਹ ਹਨੀ ਦਾ, ਮਤਲਬ ਜਿਹੜਾ ਸ਼ੁੱਧ ਸ਼ਹਿਦ ਏ, ਉਹਦਾ ਆਪਾਂ ਐਡ ਕਰ ਲੈਣਾ ਇੱਦਾਂ ਕਰਕੇ। ਆਹ ਦੇਖੋ, ਇਹ ਆਹ ਹੋ ਗਿਆ ਜੀ।
ਠੀਕ ਹੈ ਜੀ। ਇੱਕ ਚਮਚ ਆਪਾਂ ਲੈ ਲਏ ਪੀਸੇ ਹੋਏ ਓਟਸ ਯਾਨੀ ਦਲੀਆ, ਤੇ ਉਹਦੇ ਵਿੱਚ ਆਪਾਂ ਐਡ ਕਰ ਲੈਣਾ ਇੱਕ ਚਮਚ ਸ਼ਹਿਦ।
ਹਾਂ, ਆਹ ਦੇਖੋ ਜੀ, ਆਹ ਹੋ ਗਿਆ ਐਡ। ਇਹਨੂੰ ਚੰਗੀ ਤਰ੍ਹਾਂ ਮਿਕਸ ਅਪ ਕਰ ਲੈਣਾ।
ਜੀ।
ਮਿਕਸ ਅਪ ਕਰਕੇ ਨਾ ਜਦੋਂ ਇਹਦੀ ਪੇਸਟ ਟਾਈਪ ਦੀ ਚੀਜ਼ ਬਣ ਜਾਏਗੀ, ਆਹ ਦੇਖੋ, ਕੈਮਰਾ ਮੈਨ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਇੱਕ ਵਾਰੀ ਕੈਮਰਾ ਲਿਆ ਕੇ ਉਰੇ ਦਿਖਾ ਦਿਓ।
ਹੂੰ
ਆਹ ਦੇਖੋ, ਇਹ ਆਹ ਹੋ ਗਿਆ ਨਾ, ਪੇਸਟ ਜੀ ਬਣ ਗਈ ਇਹਦੀ।
ਹੂੰ ਜੀ।
ਠੀਕ ਹੈ। ਉਹਦੇ ਵਿੱਚ ਇਹਦੇ ਵਿੱਚ ਜਿਹੜਾ ਹੈਗਾ ਨਾ, ਇਹ ਚੀਜ਼ ਜਿਹੜੀ ਇੱਕ ਬਹੁਤ ਅਹਿਮ ਹੈ, ਨੋਟ ਕਰਨ ਵਾਲੀ ਹੈ, ਉਹ ਹੈਗੀ ਹੈ ਵੀ ਜੇ ਤੁਹਾਡੀ ਸਕਿਨ ਟੋਨ ਹੈਗੀ ਨਾ ਓਇਲੀ, ਓਇਲੀ ਮੈਂ ਚੈੱਕ ਕਰਨ ਦਾ ਤਰੀਕਾ ਤੁਹਾਨੂੰ ਪਹਿਲਾਂ ਦੱਸ ਚੁੱਕਾ ਵਾਂ।
ਹੂੰ
ਫਿਰ ਤੁਸੀਂ ਐਡ ਕਰਨੀ ਹੈ ਕਰਡ।
ਜੀ।
ਜੇ ਤੁਹਾਡੀ ਹੈਗੀ ਹੈ ਡਰਾਈ, ਤੇ ਉਹਦੇ ਵਿੱਚ ਤੁਸੀਂ ਪਾਉਣਾ ਦੁੱਧ।
ਜੀ।
ਦੁੱਧ ਕਿੰਨਾ ਪਾਉਣਾ ਤੁਸੀਂ ਤੁਸੀਂ ਇਹਨੂੰ ਐਡਜਸਟ ਕਰਨਾ ਵੀ ਇਹ ਜ਼ਿਆਦਾ ਪਤਲਾ ਵੀ ਨਾ ਹੋ ਜੇ ਅਤੇ ਜ਼ਿਆਦਾ ਸੰਘਣਾ ਵੀ ਨਾ ਹੋ ਜੇ। ਤਕਰੀਬਨ ਤਕਰੀਬਨ ਤੁਸੀਂ ਡੇਢ ਚਮਚ ਜਿਹੜਾ ਦੁੱਧ ਦਾ ਐਡ ਕਰ ਲੈਣਾ। ਆਹ ਅੱਧਾ ਚਮਚ ਹੋ ਗਿਆ ਜੀ, ਆਹ ਇੱਕ ਚਮਚ ਹੋ ਗਿਆ ਪੂਰਾ। ਅਤੇ ਇਹਨੂੰ ਐਡ ਕਰਕੇ ਇੱਦਾਂ ਦਾ ਬਣਾ ਲੈਣਾ ਜੀ। ਦੇਖੋ, ਇਹ ਬਣ ਗਿਆ ਤੁਹਾਡਾ ਨੈਚੁਰਲ ਸਕਰਬ।
ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਪੇਸਟ ਦੀ ਕੰਸਿਸਟੈਂਸੀ ਉਹ ਬਣ ਚੁੱਕੀ ਹੈ ਕਿ ਜਿਹੜੇ ਆਪਾਂ ਤੁਸੀਂ ਆਪਣੇ ਫੇਸ ਤੇ ਲਾ ਸਕਦੇ ਹੋ, ਤੇ ਨਾ ਜ਼ਿਆਦਾ ਗਾੜੀ ਹੋਣੀ ਚਾਹੀਦੀ ਹੈ ਤੇ ਨਾ ਜ਼ਿਆਦਾ ਬਿਲਕੁਲ ਪਤਲਾ ਹੋਣਾ ਚਾਹੀਦਾ ਹੈ।
ਠੀਕ ਹੈ ਜੀ। ਅਤੇ ਇੱਕ ਇਹਦੇ ਵਿੱਚ ਛੋਟੀ ਜਿਹੀ ਅਪੀਲ ਹੈ ਕਿ ਜਦੋਂ ਵੀ ਤੁਸੀਂ ਇਹਨੂੰ ਯੂਜ਼ ਕਰਨਾ, ਇਹਨੂੰ ਘੱਟੋ ਘੱਟ ਮਿਨੀਮਮ ਦਸ ਮਿੰਟ ਲਾ ਕੇ ਰੱਖਣਾ। ਦਸ ਮਿੰਟ ਤੁਸੀਂ ਲਾਓਗੇ, ਲਗਾਤਾਰ ਇਹਨੂੰ ਯੂਜ਼ ਕਰੋਗੇ। ਕੋਈ ਵੀ ਆਯੁਰਵੈਦਿਕ ਜਿਹੜਾ ਦੇਸੀ ਨੁਸਖਾ ਹੁੰਦਾ, ਇਹਨੂੰ ਇੱਕਦਮ ਆਪਾਂ ਇਹਦਾ ਰਿਜ਼ਲਟ ਨਹੀਂ ਐਕਸਪੈਕਟ ਕਰ ਸਕਦੇ।
ਕਿਉਂਕਿ ਇਹਨੇ ਹੌਲੀ ਹੌਲੀ ਜਿਹੜਾ ਸਕਿਨ ਨੂੰ ਰਿਕਵਰ ਕਰਨਾ, ਜਿਹੜੇ ਡੈਮੇਜ ਸੈੱਲ ਨੇ, ਜਿਹੜੇ ਡੈਮੇਜ ਟਿਸ਼ੂ ਨੇ, ਉਹਨੂੰ ਰਿਪੇਅਰ ਕਰਨਾ। ਇਹਦਾ ਤੁਸੀਂ ਘੱਟੋ ਘੱਟ ਨਾ ਆਪਾਂ ਇੱਕ ਮਹੀਨਾ ਜਦੋਂ ਲਗਾਤਾਰ ਲਾਵਾਂਗੇ ਨਾ, ਤੁਸੀਂ ਇਹਦਾ ਡੇ ਵਨ ਤੋਂ ਚੈਲੰਜ ਵੀ ਲੈ ਸਕਦੇ ਹੋ। ਤੁਸੀਂ ਪਹਿਲਾਂ ਇੱਕ ਦਿਨ ਜਦੋਂ ਲਾਣੀ ਸ਼ੁਰੂ ਕਰਨੀ ਹੈ, ਉਹਦੇ ਤੋਂ ਪਹਿਲਾਂ ਆਪਣੇ ਇੱਕ ਫੇਸ ਦੀ ਫੋਟੋ ਖਿੱਚ ਲੈਣੀ ਹੈ। ਉਹਦੇ ਤੋਂ ਬਾਅਦ ਇਹਦੀ ਰੋਜ਼ ਦੇ ਰੋਜ਼ ਇੱਕ ਇੱਕ ਫੋਟੋ ਖਿੱਚੀ ਜਾਣੀ ਹੈ।
ਤੇ ਇਹ ਹਰ ਰੋਜ਼ ਲਾਣਾ ਹੈ?
ਜਦੋਂ ਤੁਸੀਂ ਤੀਹ ਦਿਨ ਪੂਰੀ ਕਰ ਲਈ ਇਹਨੂੰ, ਅਤੇ ਤੀਹ ਦਿਨਾਂ ਬਾਅਦ ਤੁਸੀਂ ਜਿਹੜੀ ਪਹਿਲੀ ਫੋਟੋ ਹੈ ਉਹਦੇ ਨਾਲ ਜਿਹੜੀ ਤੀਹਵੇਂ ਦਿਨ ਖਿੱਚੀ ਹੈ, ਉਹਦਾ ਤੁਸੀਂ ਆਪਸ 'ਚ ਮਿਲਾਨ ਕਰਨਾ। ਜਦੋਂ ਤੁਹਾਨੂੰ ਚਿਹਰੇ ਦਾ ਫਰਕ ਪਤਾ ਲੱਗਾ ਤਾਂ ਥੱਲੇ ਸੋਹਣਾ ਜਿਹਾ ਕਮੈਂਟ ਵੀ ਕਰਨਾ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਵੀ ਕਰਨਾ, ਅਤੇ ਸਾਡੇ haqeeqat tv punjabi ਨੂੰ ਇੰਨਾ ਪਿਆਰ ਦਿੰਦੇ ਹੋ ਅਤੇ ਉਹਨੂੰ ਲਾਈਕ ਵੀ ਜ਼ਰੂਰ ਕਰਨਾ।
ਜੀ, ਬਿਲਕੁਲ ਸਹੀ ਗੱਲ ਹੈ। ਇਹਨੂੰ ਆਪਾਂ ਰੋਜ਼ ਵਰਤਣਾ ਹੈ ਕਿ ਹਫਤੇ 'ਚ ਇੱਕ ਜਾਂ ਦੋ ਵਾਰ ਯੂਜ਼ ਕਰਨਾ ਹੈ?
ਨਹੀਂ ਜੀ, ਆਪਾਂ ਇਹਨੂੰ ਰੋਜ਼ ਵਰਤ ਸਕਦੇ ਹਾਂ, ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਅਤੇ ਬਸ ਇਹਦਾ ਇੱਕੋ ਹੀ ਚੀਜ਼ ਦਾ ਧਿਆਨ ਰੱਖਣ ਵਾਲੀ ਗੱਲ ਹੈ ਵੀ ਜਿਹੜਾ ਓਇਲੀ ਸਕਿਨ ਵਾਲਾ ਉਹ ਵਿੱਚ ਕਰਡ ਪਾ ਕੇ ਯੂਜ਼ ਕਰੇ, ਇੱਕ ਚਮਚ ਕਰਡ ਪਾ ਕੇ ਇੱਦਾਂ ਦਾ ਬਣਾ ਲਏ ਮਿਕਸਚਰ ਜਿਹਾ ਜਿਹੜਾ ਚਿਹਰੇ ਉੱਤੇ ਟਿਕ ਜੇ, ਇੰਨਾ ਜ਼ਿਆਦਾ ਹਾਰਡ ਵੀ ਨਾ ਹੋਏ, ਇੰਨਾ ਜ਼ਿਆਦਾ ਸੋਫਟ ਵੀ ਨਾ ਹੋਏ ਵੀ ਪਿਘਲ ਪਿਘਲ ਕੇ ਮੂੰਹ ਦੇ ਉੱਤੇ ਲੱਗੀ ਜੇ। ਮਤਲਬ ਉਹਨੂੰ ਸੈੱਟ ਕਰ ਲੈਣਾ ਆਪਣੇ ਹਿਸਾਬ ਨਾਲ ਵੀ ਉਹ ਜਿਹੜਾ ਅਪਲਾਈ ਕਰ ਸਕਦੇ ਹਾਂ ਆਪਾਂ। ਅਤੇ ਜੇ ਇਹਨੂੰ ਆਪਾਂ ਯੂਜ਼ ਕਰਾਂਗੇ, ਤੁਹਾਡੇ ਚਿਹਰੇ ਦੇ ਉੱਤੇ ਗਲੋ ਵੀ ਆਏਗਾ। ਤਾਂ ਤੁਸੀਂ ਜਿਹੜਾ ਬਿਨਾਂ ਫਿਲਟਰ ਤੋਂ ਅੱਜ ਕੱਲ੍ਹ ਚੈਲੰਜ ਚੱਲਦਾ, ਤੁਸੀਂ ਉਹ ਵੀ ਲੈ ਸਕਦੇ ਹੋ, ਵਿਦਆਊਟ ਫਿਲਟਰ ਵਾਲਾ ਚੈਲੰਜ, ਅਤੇ ਤੁਸੀਂ ਆਪ ਕਹੋਗੇ ਵੀ ਨੁਸਖਾ ਵਰਤ ਕੇ ਮਜ਼ਾ ਆ ਗਿਆ।
ਜੀ, ਬਿਲਕੁਲ ਸਹੀ ਗੱਲ ਹੈ ਕਿ ਜਿਹੜਾ ਨੁਸਖਾ ਸਾਨੂੰ ਸਰ ਨੇ ਦੱਸਿਆ ਹੈ, ਉਹ ਨੁਸਖਾ ਇਸਤੇਮਾਲ ਕਰਕੇ ਤੁਸੀਂ ਵੀ, ਤੁਹਾਨੂੰ ਸਨੈਪਚੈਟ ਤੇ Instagram ਤੇ ਕੋਈ ਵੀ ਫਿਲਟਰ ਲਾਉਣ ਦੀ ਜ਼ਰੂਰਤ ਨਹੀਂ ਪਊਗੀ। ਤੁਸੀਂ ਆਪਣੀ ਫੋਟੋ ਖਿੱਚ ਕੇ ਸ਼ਰੇਆਮ ਉੱਤੇ ਲਿਖ ਕੇ ਪਾ ਸਕਦੇ ਹੋ ਕਿ ਨੋ ਫਿਲਟਰ ਵਾਲਾ ਜਿਹੜਾ ਗਲੋ ਹੈ ਉਹ ਹੈਗਾ। ਤੁਸੀਂ ਵੀ ਉਹ ਚੈਲੰਜ ਲੈ ਸਕਦੇ ਹੋ, ਤੁਹਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਡਾਕਟਰ ਸਾਹਿਬ, ਇੱਕ ਹੋਰ ਮੈਂ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦੀ ਸੀ ਕਿ ਕਈ ਵਾਰੀ ਕੀ ਹੁੰਦਾ ਕਿ ਜਿਹੜੀ ਨਾ ਜਿਹੜੀ ਸਕਿਨ ਹੈ ਉਹ ਡਲ ਹੋ ਜਾਂਦੀ ਹੈ, ਕਿਉਂਕਿ ਮੇਜਰ ਮੇਕਅਪ ਕਰਨ ਤੋਂ ਬਾਅਦ, ਜਿਵੇਂ ਬੰਦੇ ਨੇ ਮੇਕਅਪ ਕੀਤਾ ਹੋਇਆ, ਕੁੜੀ ਨੇ ਮੇਕਅਪ ਕੀਤਾ ਹੋਇਆ, ਮੇਕਅਪ ਕਰ ਲਿਆ, ਜਦ ਉਹ ਸ਼ਾਮੀ ਰਾਤੀ ਜਾ ਕੇ ਆਪਣਾ ਮੇਕਅਪ ਰਿਮੂਵ ਕਰਦੀ, ਉਹ ਦੇਖਦੀ ਹੈ ਕਿ ਉਹਦੀ ਸਕਿਨ ਬਹੁਤ ਜ਼ਿਆਦਾ ਡਲ ਹੋ ਗਈ ਹੈ। ਕੀ ਉਹ ਇਹ ਨੁਸਖਾ ਉਹਨੂੰ ਵੀ ਲਾਈਕ ਠੀਕ ਕਰ ਸਕਦਾ ਹੈ?
ਦੇਖੋ ਜੀ, ਪਤਾ ਕੀ ਗੱਲ ਹੁੰਦੀ ਹੈ, ਨੁਸਖੇ ਲਈ ਤਾਂ ਹਰ ਚੀਜ਼ ਹੈਗੀ ਹੈ ਜੀ, ਪਰ ਕਈ ਚੀਜ਼ਾਂ ਨੁਸਖੇ ਤੋਂ ਬਾਹਰ ਦੀਆਂ ਵੀ ਹੁੰਦੀਆਂ। ਉਹਦੇ ਲਈ ਆਪਾਂ ਇੱਕ ਇੱਕ ਕਰੀਮ ਤਿਆਰ ਕੀਤੀ ਹੈ ਜਿਹੜੀ ਸਾਰੀ ਨੈਚੁਰਲ ਚੀਜ਼ਾਂ ਪਾ ਕੇ ਤਿਆਰ ਕੀਤੀ ਹੈ। ਉਹਦਾ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ, ਨਾ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਪਾਇਆ ਗਿਆ। ਮੈਂ ਉਹ ਆਪ ਤਿਆਰ ਕੀਤੀ ਹੈ। ਉਹ ਕਰੀਮ ਦਾ ਨਾਂ ਹੈ ਸੌਂਦਰੀਆ।
ਉਹ ਸੌਂਦਰਿਆ।
ਸੌਂਦਰਿਆ ਕਰੀਮ ਤਿਆਰ ਕੀਤੀ ਹੈ, ਉਹ ਐਡੀ ਵਧੀਆ, ਉਹਦਾ ਇੰਨਾ ਵਧੀਆ ਰਿਜ਼ਲਟ ਹੈ। ਸਾਡੀ ਉਹ ਜਿਹੜੀ ਕਰੀਮ ਹੈ, ਤੁਸੀਂ ਯਕੀਨ ਕਰੋਗੇ ਵੀ ਪੂਰੇ ਵਰਲਡ 'ਚ ਜਾ ਰਹੀ ਹੈ। ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਸਪੈਸ਼ਲ ਲੋਕ ਆਉਂਦੇ ਨੇ ਕਰੀਮ ਬਾਰੇ ਪੁੱਛਣ ਵੀ ਜੀ ਉਹ ਕਰੀਮ ਮੇਰੀ ਕਿਸੇ ਫਰੈਂਡ ਨੇ ਯੂਜ਼ ਕੀਤੀ ਸੀ। ਸਪੈਸ਼ਲੀ ਜਿਹੜੀਆਂ ਕੁੜੀਆਂ ਬਿਊਟੀ ਵਾਲਾ ਕੰਮ ਕਰਦੀਆਂ ਨਾ, ਜਿਹੜਾ ਸਲੂਨ ਤੋਂ ਤਿਆਰ ਹੋ ਕੇ ਆਉਂਦੀਆਂ ਜਾਂ ਬਹੁਤ ਜ਼ਿਆਦਾ ਮੇਕਅਪ ਵਗੈਰਾ ਕਰਦੀਆਂ ਨੇ, ਉਹਨਾਂ ਨੂੰ ਉਹਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ। ਕਿਉਂ ਲੋੜ ਹੈਗੀ ਹੈ? ਕਿਉਂਕਿ ਜਿਹੜੇ ਉਹ ਪੋਰਸ ਹੁੰਦੇ ਨੇ, ਪੋਰਸ ਦੇ ਵਿੱਚ ਉਹ ਜਿਹੜਾ ਕੈਮੀਕਲ ਉਹ ਫਸਿਆ ਰਹਿ ਜਾਂਦਾ, ਉਹਦੇ ਨਾਲ ਹੀ ਐਕਨੀ ਹੁੰਦੀ, ਉਹਦੇ ਨਾਲ ਹੀ ਪਿੰਪਲਸ ਹੁੰਦੇ ਨੇ, ਉਹਦੇ ਨਾਲ ਹੀ। ਇਹਨੇ ਚਿਹਰੇ ਉੱਤੇ ਲਾ ਕੇ ਤੁਸੀਂ ਭਾਵੇਂ ਰਾਤੀ ਸੋ ਵੀ ਜਾਓ, ਤਾਂ ਵੀ ਤੁਹਾਨੂੰ ਕੋਈ ਦਿੱਕਤ ਨਹੀਂ। ਚਿਹਰੇ 'ਤੇ ਲਾ ਕੇ ਅੱਧਾ ਘੰਟਾ ਘੱਟੋ ਘੱਟ ਉਹਨੂੰ ਰੱਖਣਾ ਆਪਾਂ। ਚਿਹਰੇ ਦੇ ਅੰਦਰ ਜੋ ਵੀ ਕਮੀਆਂ ਪੇਸ਼ੀਆਂ ਬਿਊਟੀ ਪਾਰਲਰ ਵਾਲਾ ਜਿਹੜਾ ਮੇਕਅਪ ਲਾਉਣ ਨਾਲ ਆ ਜਾਂਦੀਆਂ, ਉਹ ਜਿਹੜੀਆਂ ਕਮੀਆਂ ਪੇਸ਼ੀਆਂ ਉਹਨੇ ਕਰੀਮ ਨੇ ਬਿਲਕੁਲ ਖਤਮ ਕਰ ਦੇਣੀਆਂ। ਜੇ ਮੰਨ ਲਓ ਤੁਸੀਂ ਬਿਊਟੀ ਪਾਰਲਰ ਵਾਲਾ ਕੰਮ ਕਰਨਾ ਬੰਦ ਵੀ ਕਰ ਦਿਓ ਨਾ, ਤੁਹਾਡੇ ਚਿਹਰੇ 'ਤੇ ਉਹੀ ਇੰਨਾ ਗਲੋ ਆ ਜਾਏਗਾ, ਤੁਹਾਡਾ ਚਿਹਰੇ ਦੇ ਉੱਤੇ ਇੰਨੀ ਜ਼ਿਆਦਾ ਲਾਈਟ ਆ ਜਾਏਗੀ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਤੁਸੀਂ ਕਹੋਗੇ ਵੀ ਮੈਨੂੰ ਬਿਊਟੀ ਪਾਰਲਰ 'ਤੇ ਜਾਣ ਦੀ ਲੋੜ ਨਹੀਂ ਹੈਗੀ ਜਾਂ ਮੈਨੂੰ ਕੋਈ ਵੀ ਮੇਕਅਪ ਕਰਾਉਣ ਦੀ ਲੋੜ ਨਹੀਂ ਹੈਗੀ। ਉਹ ਕਰੀਮ ਆਹ ਹੈ ਜੀ, ਇਹਦੇ 'ਚ ਇੰਨੀ ਸੋਹਣੀ ਉਹਦੀ ਸਮੈਲ ਹੈ, ਇੰਨਾ ਪਿਆਰਾ ਉਹਦਾ ਜਿਹੜਾ ਕਲਰ ਹੈ, ਸਭ ਕੁਛ ਹੈਗਾ ਜੀ। ਆਹ ਦੇਖੋ।
ਜੀ, ਆਪਾਂ ਦੇਖ ਸਕਦੇ ਹਾਂ ਕਿ ਇਹਦੇ ਵਿੱਚ ਸਾਨੂੰ ਇੱਕ ਯੈਲੋ ਟੋਨ ਨਜ਼ਰ ਆ ਰਹੀ ਹੈ, ਜਿਹਦੇ ਨਾਲ ਸਾਫ਼ ਪਤਾ ਚੱਲਦਾ ਹੈ ਕਿ ਇਸ ਦੇ ਵਿੱਚ ਨੈਚੁਰਲ ਇੰਗਰੀਡੀਐਂਟਸ ਯੂਜ਼ ਹੋਏ ਹੋਏ ਨੇ। ਜਿਹੜੇ ਆਪਾਂ ਬਾਹਰ ਕਰੀਮਾਂ ਦੇਖਦੇ ਨੇ, ਉਹ ਵਾਈਟ ਕਲਰ ਦੀਆਂ ਹੁੰਦੀਆਂ ਨੇ, ਲੇਕਿਨ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਹਲਦੀ ਦੀ ਜਿਹੜੀ ਪ੍ਰੋਪਰਟੀਜ਼ ਨੇ, ਹਲਦੀ ਦੀ ਪ੍ਰੋਪਰਟੀਜ਼ ਜਿਹੜੀ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀਆਂ ਨੇ, ਹਲਦੀ ਦੀ ਪ੍ਰੋਪਰਟੀ, ਸ਼ਹਿਦ ਦੀ ਪ੍ਰੋਪਰਟੀਜ਼, ਜਿਹਦੇ ਕਰਕੇ ਜਿਹੜਾ ਆਪਣਾ ਇਹ ਕਲਰ ਹੈ ਉਹ ਸਾਨੂੰ ਮਿਲਦਾ ਹੈ। ਕਿਉਂਕਿ ਮੈਨੂੰ ਲੱਗਦਾ ਸਾਰੇ ਸਕਿਨ ਕੇਅਰ ਹੋਣ, ਭਾਵੇਂ ਕੋਰੀਅਨ ਹੋਵੇ, ਭਾਵੇਂ ਇੰਡੀਅਨ ਹੋਵੇ, ਭਾਵੇਂ ਕੋਈ ਵੀ ਸਕਿਨ ਕੇਅਰ ਹੋਵੇ, ਉਹਦੇ ਵਿੱਚ ਇਹ ਜਿਹੜੀ ਪ੍ਰੋਪਰਟੀਜ਼ ਨੇ, ਹਨੀ ਦੀ ਹੋ ਗਈ ਜਾਂ ਫਿਰ ਹਲਦੀ ਦੀ ਹੋ ਗਈ, ਉਹ ਯੂਜ਼ ਹੁੰਦੀਆਂ ਨੇ। ਤੇ ਤੁਸੀਂ ਇਹਦਾ ਕਲਰ ਦੇਖ ਕੇ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਨੈਚੁਰਲ ਇੰਗਰੀਡੀਐਂਟਸ ਨਾਲ ਜਿਹੜਾ ਇਹ ਆਪਣੀ ਕਰੀਮ ਹੈ, ਸੌਂਦਰਿਆ ਕਰੀਮ ਹੈ, ਉਹ ਬਣੀ ਹੈ। ਤੇ ਜੇਕਰ ਤੁਸੀਂ ਇਹ ਸੌਂਦਰਿਆ ਕਰੀਮ ਯੂਜ਼ ਕਰਦੇ ਹੋ ਤੇ ਤੁਹਾਨੂੰ ਲੱਖਾਂ ਰੁਪਏ ਜਿਹੜੇ ਤੁਸੀਂ ਹਰ ਮਹੀਨੇ ਕਲੀਨ ਅਪ ਕਰਾਉਣ ਜਾਂਦੇ ਹੋ, ਫੇਸ਼ੀਅਲ ਕਰਾਉਣ ਜਾਂਦੇ ਹੋ ਬਿਊਟੀ ਪਾਰਲਰਸ ਤੇ, ਉਹ ਤੁਹਾਨੂੰ ਜਾਣ ਦੀ ਲੋੜ ਨਹੀਂ ਪੈਣੀ ਹੈ। ਜਦ ਕਿ ਜਿਹੜਾ ਤੁਹਾਡਾ ਫੇਸ ਹੈ, ਜਿਹੜਾ ਕੰਪਲੈਕਸ਼ਨ ਹੈ, ਉਹ ਵੀ ਲਾਈਟ ਹੋ ਜਾਊਗਾ ਤੇ ਜਿਹੜੇ ਤੁਹਾਡੀ ਬਲੈਮਿਸ਼ਸ ਦੀ ਪਿਗਮੈਂਟੇਸ਼ਨ, ਛਾਈਆਂ, ਬਲੈਕ ਹੈਡਸ ਜਾਂ ਫਿਰ ਡਾਰਕ ਸਪੌਟਸ ਜਿਹੜੇ ਪੈ ਜਾਂਦੇ ਨੇ, ਉਹਨਾਂ ਦੀ ਜਿਹੜੀ ਦਿੱਕਤ ਹੈ ਉਹਨੂੰ ਵੀ ਇਹ ਕਰੀਮ, ਸੌਂਦਰਿਆ ਕਰੀਮ ਐਕਚੁਅਲ ਦੇ ਵਿੱਚ ਤੁਹਾਨੂੰ ਸੌਂਦਰਿਆ ਬਣਾਉਣ ਦੇ ਵਿੱਚ ਹੈਲਪ ਕਰੂਗੀ। ਜੀ
ਜੀ ਬਿਲਕੁਲ ਜੀ ਬਿਲਕੁਲ, ਹੰਡਰਡ ਪਰਸੈਂਟ। ਅਤੇ ਮੈਂ ਇਹ ਵੀ ਗੱਲ ਕਹਿੰਦਾ ਵਾਂ ਕਿ ਜਿਹੜੀਆਂ ਜਿਹੜੀਆਂ ਲੇਡੀਜ਼ ਨੇ ਇਹਨੂੰ ਯੂਜ਼ ਕੀਤਾ, ਆਪਾਂ ਹੁਣ ਉਹਨਾਂ ਦੀ ਪ੍ਰਾਈਵੇਸੀ ਤਾਂ ਨਹੀਂ ਰਿਵੀਲ ਕਰ ਸਕਦੇ, ਉਹਨਾਂ ਦੀ ਪ੍ਰਾਈਵੇਸੀ ਨਹੀਂ ਦੱਸ ਸਕਦੇ, ਕਿਉਂਕਿ ਸਾਡੀ ਪੋਲਿਸੀ ਹੈ ਵੀ ਜਿਹਨੇ ਵੀ ਕਦੀ ਸਾਡੇ ਕੋਲ ਟਰੀਟਮੈਂਟ ਲਿਆ, ਆਪਾਂ ਕਦੀ ਵੀ ਉਹਦਾ ਪਬਲਿਕਲੀ ਉਹਦਾ ਨਾਮ ਜਾਂ ਉਹਦਾ ਨੰਬਰ ਡਿਸਕਲੋਜ਼ ਨਹੀਂ ਕਰੀਦਾ। ਬਟ ਇੰਨੇ ਵਧੀਆ ਇਹਦੇ ਫੀਡਬੈਕ ਆ ਰਹੇ ਨੇ, ਇੰਨੇ ਵਧੀਆ ਫੀਡਬੈਕ ਆ ਰਹੇ ਨੇ, ਜਿਹੜੀਆਂ ਲੇਡੀਜ਼ ਪੰਜ ਪੰਜ ਸਾਲ ਤੋਂ, ਦਸ ਦਸ ਸਾਲ ਤੋਂ ਸਕਿਨ ਕੇਅਰ ਸਪੈਸ਼ਲਿਸਟ ਕੋਲ ਆਪਣਾ ਟਰੀਟਮੈਂਟ ਕਰਾ ਰਹੀਆਂ ਸੀ, ਉਹ ਟਰੀਟਮੈਂਟ ਛੱਡ ਕੇ ਉਹਨਾਂ ਨੇ ਜਦੋਂ ਇੱਕ ਵਾਰੀ ਇਹਨੂੰ ਯੂਜ਼ ਕਰ ਲਿਆ, ਉਹ ਕਹਿੰਦੇ ਜੀ ਸਾਨੂੰ ਕਿਸੇ ਟਰੀਟਮੈਂਟ ਦੀ ਕੋਈ ਲੋੜ ਨਹੀਂ। ਕੁਦਰਤ ਦੇ ਵਿੱਚ, ayurveda ਦੇ ਵਿੱਚ ਇੰਨੀ ਸ਼ਕਤੀ ਹੈਗੀ ਹੈ ਕਿ ਕਿਸੇ ਵੀ ਰੋਗ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ।
ਜੀ, ਬਿਲਕੁਲ ਸਹੀ ਗੱਲ ਹੈ। ਸਾਡੇ ਵੱਡੇ ਬਜ਼ੁਰਗ ਵੀ ਕਹਿੰਦੇ ਸੀਗੇ ਕਿ ਤੁਸੀਂ ਜਿੰਨਾ ਨੇਚਰ ਨਾਲ ਜੁੜੋਗੇ ਓਨਾ ਹੀ ਤੁਸੀਂ ਸਹੀ ਰਹੋਗੇ।
ਜੀ
ਬਾਕੀ ਤੁਸੀਂ ਇੱਕ ਵਾਰੀ ਇੰਗਰੀਡੀਐਂਟਸ ਹੋਰ ਸੁਣ ਸਕਦੇ ਹੋ। ਜਿਹੜਾ ਆਪਣਾ ਓਟਸ ਹੈ, ਤੁਸੀਂ ਓਟਸ ਲੈਣਾ ਤੇ ਇਹਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਥੋੜਾ ਜਿਹਾ ਗ੍ਰਾਈਂਡ ਕਰ ਲੈਣਾ, ਪਾਊਡਰ ਫਾਰਮ ਦੇ ਵਿੱਚ ਕਰ ਲੈਣਾ। ਉਹਦੇ ਵਿੱਚ ਤੁਸੀਂ ਪਾਣਾ ਹਨੀ, ਕੰਸਿਸਟੈਂਸੀ ਐਡਜਸਟ ਕਰਨੀ ਹੈ ਤੁਸੀਂ ਉਹਦੀ। ਤੇ ਜੇਕਰ ਤੁਹਾਡੀ ਸਕਿਨ ਡਰਾਈ ਹੈ ਤਾਂ ਤੁਸੀਂ ਦੁੱਧ ਦਾ ਇਸਤੇਮਾਲ ਕਰਨਾ, ਤੇ ਜੇਕਰ ਤੁਹਾਡੀ ਆਇਲੀ ਸਕਿਨ ਹੈ ਜਾਂ ਕੰਬੀਨੇਸ਼ਨ ਸਕਿਨ ਹੈ, ਜਿਹਦੀ ਡਾਕਟਰ ਸਾਹਿਬ ਗੱਲ ਕਰ ਰਹੇ ਸੀਗੇ ਕਿ ਜੇਕਰ ਤੁਹਾਡਾ ਟੀ ਜ਼ੋਨ ਤੁਹਾਨੂੰ ਆਇਲੀ ਫੀਲ ਹੁੰਦਾ ਹੈ ਤਾਂ ਤੁਸੀਂ ਆਪਣਾ ਕਰਡ ਇਸਤੇਮਾਲ ਕਰਨਾ ਹੈ। ਤੇ ਇਹਨੂੰ ਤੁਸੀਂ ਰੋਜ਼ ਲਾ ਸਕਦੇ ਹੋ। ਜੀ ਡਾਕਟਰ ਸਾਹਿਬ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਰੋਜ਼ ਲਾ ਸਕਦੇ ਜੀ।
ਜੀ, ਰੋਜ਼ ਲਾ ਸਕਦੇ ਹੋ। ਦਸ ਮਿੰਟ ਲਈ ਤੁਸੀਂ ਇਹਨੂੰ ਲਾਣਾ, ਦਸ ਮਿੰਟ ਲਈ ਲਾਉਣ ਤੋਂ ਬਾਅਦ ਤੁਸੀਂ ਆਪਣਾ ਫੇਸ ਠੰਡੇ ਪਾਣੀ ਨਾਲ ਵਾਸ਼ ਕਰ ਲੈਣਾ ਹੈ। ਤੇ ਜੇਕਰ ਕਈ ਵਾਰੀ ਹਰ ਨੁਸਖਾ ਹਰ ਕਿਸੇ ਲਈ ਨਹੀਂ ਬਣਦਾ ਤੇ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਰਾਹੀਂ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ, ਉਹਨਾਂ ਨਾਲ ਕੰਸਲਟ ਕਰ ਸਕਦੇ ਹੋ। ਤੇ ਜਿਹੜੀ ਸੌਂਦਰਿਆ ਕਰੀਮ ਹੈ, ਜਿਹੜਾ ਤੁਸੀਂ ਆਪ ਦੇਖਿਆ ਕਿ ਅ, ਜਿਹੜੀ ਪ੍ਰੋਪਰਟੀਜ਼ ਉਹਦੇ ਵਿੱਚ ਯੂਜ਼ ਕੀਤੀਆਂ ਗਈਆਂ ਨੇ, ਜਿਹੜੇ ਇੰਗਰੀਡੀਐਂਟਸ ਉਹਦੇ ਵਿੱਚ ਯੂਜ਼ ਕੀਤੇ ਗਏ ਨੇ, ਕਿ ਬਿਲਕੁਲ ਹੀ ਨੈਚੁਰਲ ਇੰਗਰੀਡੀਐਂਟਸ ਨੇ। ਤੁਸੀਂ ਕੁਝ ਅੰਤ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਦੇਖੋ ਜੀ, ਮੇਰੀ ਤੇ ਹੱਥ ਜੋੜ ਕੇ ਇਹੀ ਅਪੀਲ ਹੈ ਵੀ ਜਿਹੜੇ ਮਹਿੰਗੇ ਹੈਗੇ ਨੇ, ਜਿਹੜੀਆਂ ਚੀਜ਼ਾਂ ਆਪਾਂ ਬਹੁਤ ਮਹਿੰਗੀਆਂ ਯੂਜ਼ ਕਰਦੇ ਹਾਂ, ਜਿਨ੍ਹਾਂ ਨਾਲ ਅਕਸਰ ਸਾਡੀ ਜਿਹੜੀ ਸਕਿਨ ਹੈ ਉਹ ਡੈਮੇਜ ਹੋ ਜਾਂਦੀ ਹੈ। ਜਿਹੜੀ ਸਕਿਨ ਹੈ ਸਾਡੀ ਕੁਦਰਤ ਦਾ ਦਿੱਤਾ ਹੋਇਆ ਅਨਮੋਲ ਤੋਹਫਾ, ਇਹਨੂੰ ਮਹਿੰਗੀਆਂ ਕੈਮੀਕਲ ਵਾਲੀਆਂ ਚੀਜ਼ਾਂ ਨਾਲ ਡੈਮੇਜ ਨਾ ਕਰੋ। ਆਯੁਰਵੇਦ ਦੇ ਨਾਲ ਜੁੜੋ, ਨੈਚੁਰਲ ਚੀਜ਼ਾਂ ਨਾਲ ਜੁੜੋ, ਤਾਂ ਜੋ ਤੁਸੀਂ ਹਮੇਸ਼ਾ ਤੰਦਰੁਸਤ ਅਤੇ ਸੋਹਣੇ ਦੇਖੋ ਸਾਰਿਆਂ ਨੂੰ।
ਜੀ, ਬਿਲਕੁਲ ਸਹੀ ਗੱਲ ਹੈ। ਇਨਫਲੂਐਂਸਰਸ ਦੀਆਂ ਗੱਲਾਂ 'ਚ ਆ ਕੇ ਅਸੀਂ ਬਹੁਤ ਕੁਝ ਖਰੀਦ ਤਾਂ ਲੈਂਦੇ ਹਾਂ, ਬਟ ਕਈ ਵਾਰੀ ਉਹ ਚੀਜ਼ ਸਾਨੂੰ ਖਰਾਬ ਕਰ ਜਾਂਦੀ ਹੈ। ਅਸੀਂ ਇਹ ਨਹੀਂ ਧਿਆਨ ਰੱਖਦੇ ਕਿ ਜਿਹੜੀ ਚੀਜ਼ ਇਨਫਲੂਐਂਸਰ ਸਾਨੂੰ ਵੇਚ ਰਹੇ ਨੇ, ਉਹ ਕਿੰਨਾ ਕੁ ਜ਼ਿਆਦਾ ਸਾਡੇ ਫੇਸ ਦੇ ਉੱਤੇ ਜਾਂ ਸਾਡੀ ਸਕਿਨ ਦੇ ਉੱਤੇ ਅਫੈਕਟ ਕਰ ਸਕਦੀ ਹੈ। ਤੁਸੀਂ ਨੈਚੁਰਲ ਚੀਜ਼ਾਂ ਨਾਲ ਜੁੜੋ ਤੇ ਜੇਕਰ ਤੁਹਾਨੂੰ ਨੈਚੁਰਲ ਚੀਜ਼ਾਂ ਨਾਲ ਨਹੀਂ ਵੀ ਜੁੜਨਾ, ਤੁਸੀਂ ਉਹਦੇ ਇਲਾ ਤੁਸੀਂ ਨੈਚੁਰਲ ਚੀਜ਼ਾਂ ਨਾਲ ਜੁੜੋ ਤੇ ਉਸ ਤੋਂ ਇਲਾਵਾ ਤੁਸੀਂ ਸੌਂਦਰਿਆ ਕਰੀਮ ਵੀ ਤੁਸੀਂ ਡਾਕਟਰ ਸਾਹਿਬ ਨਾਲ ਕੰਸਲਟ ਕਰ ਸਕਦੇ ਹੋ ਸਕਰੀਨ ਤੇ ਦਿੱਤੇ ਗਏ ਨੰਬਰਾਂ ਰਾਹੀਂ। ਲੇਕਿਨ ਕੋਈ ਵੀ ਜਿਹੜਾ ਆਪਣਾ ਨੁਸਖਾ ਹੈ, ਕੋਈ ਫਾਰਮੂਲਾ ਹੈ, ਉਹਨੂੰ ਅਪਣਾਉਣ ਤੋਂ ਪਹਿਲਾਂ, ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਚੰਗੇ vaid ਜਾਂ ਡਾਕਟਰ ਜਾਂ ਹਕੀਮ ਦੀ ਤੁਸੀਂ ਪਹਿਲਾਂ ਐਡਵਾਈਸ ਲੈ ਲਓ ਤੇ ਉਸ ਤੋਂ ਬਾਅਦ ਉਸ ਨੁਸਖੇ ਨੂੰ ਤੁਸੀਂ ਇਸਤੇਮਾਲ ਕਰੋ। ਇਸੇ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਣੀ ਹੈ ਇਜਾਜ਼ਤ haqeeqat TV punjabi ਤੋਂ। ਧੰਨਵਾਦ।